ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਰੂਪ ਧਾਰ ਕੇ ਸਵਾਂਗ ਰਚਾ ਕੇ, ਪਹਿਲਾਂ ਤਾਂ ਆਪਾਂ ਦੇਖਿਆ ਵੀ ਕੋਈ ਬੰਦਾ ਆ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਪੁੱਛਗਿੱਛ ਕੀਤੀ, ਤਾਂ ਇੱਕ 12 ਸਾਲ ਦੀ ਬੱਚੀ ਨਿਕਲੀ। ਤੇ ਜਦੋਂ ਅਸੀਂ ਉਹ ਦੇਖਿਆ ਚੀਜ਼, ਤੇ ਬੱਚੀ ਤਾਂ ਜਿਹੜੀ ਹਸਪੀਟਲ 'ਚ ਉੱਥੇ ਜੇਰੇ ਇਲਾਜ ਸੀ, ਤੇ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਸੈਕਟਰੀ ਸੀਗਾ ਜਿਹੜਾ ਉਸ ਗੁਰਦੁਆਰੇ ਵਿੱਚ ਸੀਗਾ। ਗੁਰਦੁਆਰਾ ਨਹੀਂ, ਇੱਕ ਧਰਮਸ਼ਾਲਾ ਸੀ ਸਿੰਧੀਆਂ ਦੀ। ਉਹ ਧਰਮਸ਼ਾਲਾ ਵਿੱਚ ਇੱਕ ਸੈਕਟਰੀ ਤੇ ਇੱਕ ਜਿਹੜਾ ਕੁੜੀ ਨੂੰ ਬਸਤਰ ਦੇਣ ਵਾਲਾ, ਉਹਨਾਂ ਦੀ ਜਿਹੜੀ ਹੈਗੀ ਆ ਅਕਾਲ ਚਲਾਣਾ ਕਰ ਗਏ ਸੀ।
ਅਫਸੋਸ ਆ ਮੈਨੂੰ, ਜਿੱਥੇ ਮੈਂ ਖੜਾ ਆ, ਇਸ ਦਫ਼ਤਰ ਤੋਂ ਕੁਝ ਨੁਮਾਇੰਦੇ ਗਏ ਸੀ, ਉਹ ਆ ਕਮੰਡਲ ਤੇ ਵਸਤਰ ਨਹੀਂ ਲਿਆ ਸਕੇ। ਹੋ ਸਕਦਾ ਇਹ ਸਿੰਘ ਉਸ ਲੜਕੀ ਨੂੰ ਸੋਧਾ ਲਾ ਕੇ ਆਉਂਦੇ, ਪਰ ਉਹ ਹਸਪਤਾਲ 'ਚ ਐਡਮਿਟ ਆ। ਉਹਨਾਂ ਦੇ ਪਰਿਵਾਰ ਦਾ ਕੋਈ ਜੀ ਚੜ੍ਹਾਈ ਵੀ ਕਰ ਗਿਆ ਆ। ਪਰ ਸਾਨੂੰ ਹੈਰਾਨਗੀ ਹੁੰਦੀ ਆ ਵੀ ਅੰਮ੍ਰਿਤਸਰ 'ਚ ਬੈਠੇ ਕੁਝ ਲੋਕ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਦੇ, ਸਾਡੇ ਸਿੰਘ ਗਏ, ਅਸੀਂ ਕੋਈ ਪੋਸਟ ਨਹੀਂ ਪਾਈ ਉਹਨਾਂ ਦੀ। ਤੇ ਕੁਝ ਲੋਕ ਰਜਾਈ 'ਚ ਬਹਿ ਕੇ ਹੀ ਨਾਮਨਾ ਖੱਟੀ ਜਾਂਦੇ ਆ। ਸ਼੍ਰੋਮਣੀ ਕਮੇਟੀ ਆਪਦੀ ਮੋਰਲ ਡਿਊਟੀ ਤੋਂ ਭੱਜ ਰਹੀ ਆ।
ਸਾਨੂੰ ਗੁੱਸਾ ਤਾਂ ਬਹੁਤ ਸੀਗਾ, ਪਰ ਫਿਰ ਜਦੋਂ ਆਪਾਂ ਪਰਿਵਾਰ ਦਾ ਮਾਹੌਲ ਜਿਹੜਾ ਦੇਖਿਆ ਤੇ ਉੱਥੋਂ ਵੈਰੀਫਾਈ ਸਾਰਾ ਕੀਤਾ ਵੀ ਇੱਕ ਜਿਹੜਾ ਉਹ ਬੱਚੀ ਵੱਲੋਂ ਕਰਾਇਆ ਗਿਆ ਜਿਹੜਾ ਕੰਮ ਆ, ਬਹੁਤ ਮਤਲਬ ਗੁਰੂ ਮਰਿਆਦਾ ਨੂੰ ਸਾਰੇ ਸਿੱਖ ਪੰਥ ਦੇ ਨੂੰ ਠੇਸ ਪਹੁੰਚੀ ਆ। ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਆਪਾਂ ਉੱਥੇ ਪਹੁੰਚੇ ਸੱਤ ਸਿੰਘ ਸਾਰੇ, ਤੇ ਜਿਹੜਾ ਉਹਦਾ ਜਿਹੜਾ ਕੁੜੀ ਦਾ ਜਿਹੜਾ ਉਹਨੇ ਕੱਪੜੇ ਪਾਏ ਸੀਗੇ, ਕਮੰਡਲ ਸੀਗੇ, ਜਿਹੜੇ ਉਹਨੇ ਜਦੋਂ ਰੋਲ ਕੀਤਾ ਗੁਰੂ ਨਾਨਕ ਪਾਤਸ਼ਾਹ ਦਾ, ਉਹ ਸਾਰਾ ਜਿਹੜਾ ਆਪਾਂ ਉੱਥੋਂ ਲੈ ਕੇ ਤੇ ਅੱਜ ਸ੍ਰੀ ਦਰਬਾਰ ਸਾਹਿਬ ਪਹੁੰਚੇ ਆ।
ਅਫਸੋਸ ਆ ਮੈਨੂੰ, ਜਿੱਥੇ ਮੈਂ ਖੜਾ ਆ, ਇਸ ਦਫ਼ਤਰ ਤੋਂ ਕੁਝ ਨੁਮਾਇੰਦੇ ਗਏ ਸੀ, ਉਹ ਆ ਕਮੰਡਲ ਤੇ ਵਸਤਰ ਨਹੀਂ ਲਿਆ ਸਕੇ। ਹੋ ਸਕਦਾ ਇਹ ਸਿੰਘ ਉਸ ਲੜਕੀ ਨੂੰ ਸੋਧਾ ਲਾ ਕੇ ਆਉਂਦੇ, ਪਰ ਉਹ ਹਸਪਤਾਲ 'ਚ ਐਡਮਿਟ ਆ। ਉਹਨਾਂ ਦੇ ਪਰਿਵਾਰ ਦਾ ਕੋਈ ਜੀ ਚੜ੍ਹਾਈ ਵੀ ਕਰ ਗਿਆ ਆ। ਪਰ ਸਾਨੂੰ ਹੈਰਾਨਗੀ ਹੁੰਦੀ ਆ ਵੀ ਅੰਮ੍ਰਿਤਸਰ 'ਚ ਬੈਠੇ ਕੁਝ ਲੋਕ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਦੇ, ਸਾਡੇ ਸਿੰਘ ਗਏ, ਅਸੀਂ ਕੋਈ ਪੋਸਟ ਨਹੀਂ ਪਾਈ ਉਹਨਾਂ ਦੀ। ਤੇ ਕੁਝ ਲੋਕ ਰਜਾਈ 'ਚ ਬਹਿ ਕੇ ਹੀ ਨਾਮਨਾ ਖੱਟੀ ਜਾਂਦੇ ਆ। ਸ਼੍ਰੋਮਣੀ ਕਮੇਟੀ ਆਪਦੀ ਮੋਰਲ ਡਿਊਟੀ ਤੋਂ ਭੱਜ ਰਹੀ ਆ। ਇਹਨਾਂ ਸਿੰਘਾਂ ਦਾ ਜਿੰਨਾ ਵੀ ਸਤਿਕਾਰ ਕੀਤਾ ਜਾਵੇ ਓਨਾ ਥੋੜਾ। ਕੋਟ ਕੋਟ ਨਮਸਕਾਰ ਆ ਇਹਨਾਂ ਦੀ ਇਸ ਘਾਲਣਾ ਨੂੰ। 1400-1500 ਕਿਲੋਮੀਟਰ ਜਾਣਾ ਤੇ ਜਾ ਕੇ ਉੱਥੋਂ ਆ ਲੈ ਕੇ ਆਉਣਾ। ਆ ਉਹੀ ਕਮੰਡਲ ਆ ਜਿਹੜਾ ਉਹ ਲੜਕੀ ਨੇ ਹੱਥ 'ਚ ਫੜਿਆ ਸੀਗਾ। ਵਸਤਰ ਇਹਨਾਂ ਦੇ ਕੋਲ ਆ, ਉਹ ਗੱਡੀ 'ਚ ਹੈਗੇ ਆ। ਸੋ ਇਸ ਕਰਕੇ ਇਹਨਾਂ ਵੀਰਾਂ ਕੋਲੋਂ ਗੁਰੂ ਨਾਨਕ ਸਾਹਿਬ ਨੇ ਸੇਵਾ ਲਈ ਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਦੀ ਰਹਿਨੁਮਾਈ ਹੇਠ ਇਹ ਵੀਰ ਸੇਵਾ ਕਰਦੇ ਆ। ਇਹਨਾਂ ਦਾ ਜੀ ਆਇਆਂ, ਇੱਕ ਵਾਰੀ ਨਹੀਂ ਹਜ਼ਾਰ ਵਾਰੀ ਇਹਨਾਂ ਸਾਰਿਆਂ ਗੁਰਸਿੱਖ ਵੀਰਾਂ ਨੂੰ ਨਮਸਕਾਰ ਆ। ਤੇ ਸਾਡੀ ਬੇਨਤੀ ਆ ਵੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੇ ਹੋਰ ਸਿੰਘ ਜਥੇਬੰਦੀਆਂ, ਦਲ ਪੰਥ ਸਾਰੇ ਰਲ ਮਿਲ ਕੇ ਐਵੇਂ ਸੇਵਾ ਕਰਦੇ ਰਹਿਣਗੇ। ਜੇ ਕੋਈ ਦੁਸ਼ਟ ਇਦਾਂ ਦੀ ਖਨਾਮੀ ਕਰਨ ਦੀ ਕੋਸ਼ਿਸ਼ ਕਰੂਗਾ, ਉਹ ਬਖਸ਼ਿਆ ਨਹੀਂ ਜਾਊਗਾ। ਸੋ ਗੁਰੂ ਨੇ ਮਿਹਰ ਕੀਤੀ ਆ ਤੇ ਜੇ ਸਮਾਂ ਰਹਿੰਦਿਆਂ ਸ਼੍ਰੋਮਣੀ ਕਮੇਟੀ ਨੇ ਉਦੋਂ ਸਿੰਧੀਆਂ ਦੇ ਜਿਨ੍ਹਾਂ ਨੇ ਗਲਤ ਕਦਮ ਚੱਕੇ ਸੀ ਇੰਦੌਰ ਵਿੱਚ, ਉਦੋਂ ਗੱਲ ਕੀਤੀ ਹੁੰਦੀ ਤੇ ਅੱਜ ਆਹ ਦਿਨ ਨਹੀਂ ਸੀ ਦੇਖਣੇ ਪੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਪੁੱਜੇ ਹੋ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ। ਸੋ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਪਿਛਲੀ ਦਿਨੀ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਸੀ ਜੋ ਸ਼ਡੋਲ ਦੀ, ਮੱਧ ਪ੍ਰਦੇਸ਼ ਦੀ, ਕਾਫੀ ਦੇਰ ਤੱਕ ਦੀ ਵੀਡੀਓ ਚੱਲਦੀ ਸੀ। ਉਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਰੂਪ ਧਾਰ ਕੇ ਸਵਾਂਗ ਰਚਾ ਕੇ, ਪਹਿਲਾਂ ਤਾਂ ਆਪਾਂ ਦੇਖਿਆ ਵੀ ਕੋਈ ਬੰਦਾ ਆ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਪੁੱਛਗਿੱਛ ਕੀਤੀ, ਤਾਂ ਇੱਕ 12 ਸਾਲ ਦੀ ਬੱਚੀ ਨਿਕਲੀ। ਤੇ ਜਦੋਂ ਅਸੀਂ ਉਹ ਦੇਖਿਆ ਚੀਜ਼, ਤੇ ਬੱਚੀ ਤਾਂ ਜਿਹੜੀ ਹਸਪੀਟਲ 'ਚ ਉੱਥੇ ਜੇਰੇ ਇਲਾਜ ਸੀ, ਤੇ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਸੈਕਟਰੀ ਸੀਗਾ ਜਿਹੜਾ ਉਸ ਗੁਰਦੁਆਰੇ ਵਿੱਚ ਸੀਗਾ। ਗੁਰਦੁਆਰਾ ਨਹੀਂ, ਇੱਕ ਧਰਮਸ਼ਾਲਾ ਸੀ ਸਿੰਧੀਆਂ ਦੀ। ਉਹ ਧਰਮਸ਼ਾਲਾ ਵਿੱਚ ਇੱਕ ਸੈਕਟਰੀ ਤੇ ਇੱਕ ਜਿਹੜਾ ਕੁੜੀ ਨੂੰ ਬਸਤਰ ਦੇਣ ਵਾਲਾ, ਉਹਨਾਂ ਦੀ ਜਿਹੜੀ ਹੈਗੀ ਆ ਅਕਾਲ ਚਲਾਣਾ ਕਰ ਗਏ ਸੀ। ਤੇ ਜਾਂਦੇ ਜਦੋਂ ਆਪਾਂ ਦੇਖਿਆ ਤੇ ਉੱਥੇ ਉਹਨਾਂ ਦੀ ਕਿਰਿਆ ਦਾ ਕੰਮ ਚੱਲ ਰਿਹਾ ਸੀਗਾ ਤੇ ਸਾਨੂੰ ਗੁੱਸਾ ਤਾਂ ਬਹੁਤ ਸੀਗਾ, ਪਰ ਫਿਰ ਜਦੋਂ ਆਪਾਂ ਪਰਿਵਾਰ ਦਾ ਮਾਹੌਲ ਜਿਹੜਾ ਦੇਖਿਆ ਤੇ ਉੱਥੋਂ ਵੈਰੀਫਾਈ ਸਾਰਾ ਕੀਤਾ ਵੀ ਇੱਕ ਜਿਹੜਾ ਉਹ ਬੱਚੀ ਵੱਲੋਂ ਕਰਾਇਆ ਗਿਆ ਜਿਹੜਾ ਕੰਮ ਆ, ਬਹੁਤ ਮਤਲਬ ਗੁਰੂ ਮਰਿਆਦਾ ਨੂੰ ਸਾਰੇ ਸਿੱਖ ਪੰਥ ਦੇ ਨੂੰ ਠੇਸ ਪਹੁੰਚੀ ਆ। ਸੋ ਗੁਰੂ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਆਪਾਂ ਉੱਥੇ ਪਹੁੰਚੇ ਸੱਤ ਸਿੰਘ ਸਾਰੇ। ਤੇ ਜਿਹੜਾ ਉਹਦਾ ਜਿਹੜਾ ਕੁੜੀ ਦਾ ਜਿਹੜਾ ਉਹਨੇ ਕੱਪੜੇ ਪਾਏ ਸੀਗੇ, ਕਮੰਡਲ ਸੀਗੇ, ਜਿਹੜੇ ਉਹਨੇ ਜਦੋਂ ਰੋਲ ਕੀਤਾ ਗੁਰੂ ਨਾਨਕ ਪਾਤਸ਼ਾਹ ਦਾ, ਉਹ ਸਾਰਾ ਜਿਹੜਾ ਆਪਾਂ ਉੱਥੋਂ ਲੈ ਕੇ ਤੇ ਅੱਜ ਸ੍ਰੀ ਦਰਬਾਰ ਸਾਹਿਬ ਪਹੁੰਚੇ ਆ ਤੇ ਜਥੇਦਾਰ ਨੂੰ।
ਤੇ ਇੱਥੋਂ ਐਸਜੀਪੀਸੀ ਦੇ ਵੀ ਮੈਂਬਰ ਗਏ ਸੀਗੇ, ਉਹ ਵਸਤਰ ਲੈਣ ਵੀ ਆਏ ਆ ਤੇ ਉਦਾਂ ਹੀ ਆ ਗਏ, ਤੁਸੀਂ ਵਸਤਰ ਲੈ ਕੇ ਆਏ ਹੋ, ਕੀ ਕਾਰਨ ਕੀ ਸਮਝਦੇ ਹੋ?
ਦੇਖੋ, ਮੈਂ ਦੱਸਦਾ ਸਾਰੀ ਸੰਗਤ ਨੂੰ, ਬਿਲਕੁਲ ਦਰਬਾਰ ਸਾਹਿਬ ਤੋਂ ਉੱਥੋਂ ਕੋਈ ਨਹੀਂ ਗਿਆ। ਉੱਥੇ ਜਿਹੜਾ ਮੱਧ ਪ੍ਰਦੇਸ਼ ਦਾ ਇਹਨਾਂ ਦਾ ਕੋਈ ਪ੍ਰਚਾਰਕ ਆ, ਉਹ ਬੰਦੇ ਨੇ ਉੱਥੇ ਵੈਰੀਫਾਈ ਕੀਤਾ ਆ। ਇਹਨਾਂ ਦੇ ਇੱਥੋਂ ਕੋਈ ਬੰਦਾ ਨਹੀਂ ਗਿਆ।
ਪਰ ਇਹਨਾਂ ਦਾ ਕਹਿਣਾ ਸੀ ਵੀ ਇੱਕ ਟੀਮ ਗਈ ਹੋਈ।
ਸਿਰਫ ਨਹੀਂ, ਕੋਈ ਟੀਮ ਨਹੀਂ ਗਈ। ਸਿਰਫ ਸਾਡੇ ਨਾਲ ਜਿਹੜੀ ਉੱਥੇ ਗੱਲ ਹੋਈ, ਸਿਰਫ ਉਹਨਾਂ ਦਾ ਪ੍ਰਚਾਰਕ, ਮੱਧ ਪ੍ਰਦੇਸ਼ ਦਾ ਪ੍ਰਚਾਰਕ ਆ ਸ਼੍ਰੋਮਣੀ ਕਮੇਟੀ ਦਾ, ਉਹਨੇ ਸਾਰੀ ਲਿਖਤੀ ਜਿਹੜੀ ਪੜਤਾਲ ਕਰਕੇ ਇੱਥੇ ਅਕਾਲ ਤਖ਼ਤ ਸਾਹਿਬ ਭੇਜੀ ਆ। ਬੜੀ ਸ਼ਰਮ ਦੀ ਗੱਲ ਆ ਜਥੇਦਾਰਾਂ ਲਈ, ਉਹਨਾਂ ਨੇ ਇੱਕ ਵਾਰੀ ਵੀ ਉਹ ਬੀਬੀ ਨੂੰ ਨਹੀਂ ਕਿਹਾ ਵੀ ਤੁਸੀਂ ਅਕਾਲ ਤਖ਼ਤ ਸਾਹਿਬ ਪੇਸ਼ ਹੋ। ਕਿੰਨਾ ਕੁ ਇਹਨਾਂ ਨੂੰ ਜ਼ਰੂਰੀ ਕੰਮ ਆ ਐਡਾ ਵੱਡਾ। ਉਹਨੇ ਜਿਹੜਾ ਸਿਰਸੇ ਵਾਲਾ ਸਾਧ ਨੇ ਜਦੋਂ ਸਵਾਂਗ ਰਚਾਇਆ ਸੀ ਤੇ ਦੁਨੀਆ ਵਿੱਚ ਹਾਹਾਕਾਰ ਮਚ ਗਈ ਸੀ, ਤੇ ਉਹਨੇ ਤਾਂ ਸਿਰਫ ਨਕਲ ਕੀਤੀ ਸੀ, ਥੋੜੇ ਕੱਪੜੇ ਪਾਏ, ਇੰਨੇ ਦਾ ਪੂਰਾ ਗੁਰੂ ਨਾਨਕ ਪਾਤਸ਼ਾਹ ਰੂਪ ਧਾਰ ਕਰ ਲਿਆ।
ਪਰ ਪਤਾ ਨਹੀਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰਾਂ ਨੂੰ ਕੀ ਆ, ਉਹਨਾਂ ਨੂੰ ਉਸੇ ਟਾਈਮ ਬੁਲਾਉਣਾ ਚਾਹੀਦਾ ਸੀਗਾ।
ਖਾਲਸਾ ਜੀ, ਮਨਸ਼ਾ ਕੀ ਸੀ? ਸਰੂਪ ਕਿਹੜੋ ਉਹਨਾਂ ਨੇ ਧਾਰਨ ਕੀਤਾ, ਕੀ ਪ੍ਰੋਗਰਾਮ ਕੀ ਸੀਗਾ ਤੇ ਕਿਹੜੀ ਗੱਲੋਂ ਕਰਾਇਆ?
ਦੇਖੋ ਜੀ, ਇਹ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਚੱਲ ਰਿਹਾ ਸੀਗਾ ਤੇ ਗੁਰਪੁਰਬ ਚੱਲਦੇ ਅਖੰਡ ਪਾਠ ਦੇ ਸਾਹਿਬ ਦੇ ਵਿੱਚ ਤੁਸੀਂ ਵੀਡੀਓ ਨਾਲ ਦੇਖਦੇ ਹੋ, ਆ ਜਿਹੜੀ ਚੱਲਦੀ ਪਈ ਵੀਡੀਓ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਬੱਚੀ ਜਿਹੜੀ ਬੈਠੀ ਆ, ਤੇ ਜਦੋਂ ਅਖੰਡ ਪਾਠ ਸਾਹਿਬ ਦੇ ਭੋਗ ਪੈ ਰਹੇ ਸੀ ਉਦੋਂ ਜਿਹੜੀ ਉਹ ਬੀਬੀ ਛੋਟੀ 12 ਸਾਲ ਦੀ ਬੀਬੀ ਨੂੰ ਦਾੜਾ ਲਾ ਕੇ, ਜੋ ਆਪਾਂ ਬਸਤਰ ਲੈ ਕੇ ਆਏ ਤੁਹਾਨੂੰ ਦਿਖਾਵਾਂਗੇ, ਉਹ ਲੈ ਕੇ ਤੇ ਅੰਦਰ ਆਉਂਦੇ ਆ, ਅੰਦਰ ਆ ਕੇ ਤੇ ਉਹ ਮੱਥੇ ਟਿਕਾਉਂਦੇ ਪਏ ਆ। ਤੇ ਸਾਨੂੰ ਇਹ ਵੀ ਪਤਾ ਲੱਗਾ ਪਹਿਲਾਂ ਬੀਬੀ ਜਿਹੜੀ ਉਹ ਰੋਲ ਕ੍ਰਿਸ਼ਨ ਦਾ ਵੀ ਕਰਦੀ ਰਹੀ ਪਹਿਲਾਂ ਉਹ, ਤੇ ਰਾਧਾ ਦਾ ਵੀ ਕਰਦੀ ਰਹੀ ਰਾਮਲੀਲਾ 'ਚ। ਤੇ ਬਾਕੀ ਗੁਰੂ ਸਾਹਿਬ ਜਾਣਦੇ ਆ। ਹੁਣ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਨੂੰ ਸਾਡੀ ਇਹ ਬੇਨਤੀ ਆ ਵੀ ਇਹਨੂੰ ਜਲਦ ਤੋਂ ਜਲਦ ਬੁਲਾਇਆ ਜਾਵੇ ਤਾਂ ਜੋ ਅੱਗੇ ਤੋਂ ਇਦਾਂ ਦਾ ਨਾ ਹੋਵੇ।
ਖਾਲਸਾ ਜੀ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਕਿ ਉਹ ਬੱਚੀ ਦੀ ਹਾਲਤ ਨਾਜ਼ੁਕ ਹੈ, ਕੋਈ ਡਿਪਰੈਸ਼ਨ ਚ ਗਈ ਹੈ, ਕਿੰਨਾ ਕੁ ਸੱਚ ਹੈ? ਤੁਸੀਂ ਤਾਂ ਗਏ।
ਮੈਂ ਦੇਖੋ ਜੀ, ਇਹ ਹਾਲਤ ਠੀਕ ਆ ਉਹਦੀ, ਸਿਰਫ ਉਹਨੂੰ ਥੋੜੀ ਪ੍ਰੋਬਲਮ ਲੱਗੀ ਵੀ ਸਾਰੇ ਲੋਕੀ ਦੁਨੀਆ ਫੋਨ ਕਰਨ ਦੀ, ਉਹਦੀ ਵੀਡੀਓ ਚੱਲਣ ਦੀ ਆ, ਥੋੜੀ ਵੀ ਸਹਿਮੀ ਪਈ ਆ, ਉਹ ਹੈ ਤਾਂ ਡਰ ਵਿੱਚ ਆ, ਪਰ ਠੀਕ ਆ ਉਹ। ਪਰ ਜਿਹੜੀ ਗੱਲ ਸੱਚ ਆ, ਉਹਨਾਂ ਦੇ ਦੋ ਜਿਹੜੇ ਹੈਗੇ ਉਹ ਕਾਲ ਚਲਾਣਾ ਕਰ ਗਏ ਆ।
ਠੀਕ ਹੈ।
ਹਾਂਜੀ।
ਤੁਹਾਨੂੰ ਲੱਗਦਾ ਨਹੀਂ ਜਿਹੜੀ ਗਲਤੀ ਕੀਤੀ ਉਹਨਾਂ ਨੂੰ ਸਜ਼ਾ ਭੁਗਤਣੀ ਪਈ ਹੈ?
ਨਹੀਂ ਦੇਖੋ, ਇਹ ਤਾਂ ਗੁਰੂ
ਨਹੀਂ, ਗੁਰੂ ਨਾਨਕ ਸਾਹਿਬ ਕਿਸੇ ਨੂੰ ਸਜ਼ਾ ਨਹੀਂ ਦਿੰਦੇ ਹੈਗੇ।
ਤੇ ਗੁਰੂ ਸਾਹਿਬ ਜਾਣਦੇ ਆ, ਆਪਾਂ ਇਹ ਗੱਲ ਨਹੀਂ ਕਰ ਸਕਦੇ ਜੀ।
ਇਹ ਤਾਂ
ਹਾਂਜੀ,
ਹੁਣ ਜੀ ਕਿਹੜੇ ਵਸਤਰ ਲੈ ਕੇ ਆਏ ਹੋ, ਕੀ ਕੀ ਲੈ ਕੇ ਆਏ ਹੋ?
ਦੇਖੋ ਜੀ, ਜਿਹੜੇ ਸਾਰੇ ਉਹਨੇ ਸਵਾਂਗ ਰਚਾਇਆ ਸੀ ਉਹ ਆਪਾਂ ਸਾਰੇ ਕੱਪੜੇ ਜਿਹੜੇ ਲਿਆਂਦੇ ਆ ਕਮੰਡਲਾਂ ਨਾਲ, ਬਾਕੀ ਜਿਹੜਾ ਸਾਡੇ ਕੋਲ ਜਿਹੜੇ ਉਹਨਾਂ ਦੇ ਜਿਹੜੇ ਬਸਤਰ ਪਏ ਆ ਉਹ ਸਾਰੇ ਲਿਆਂਦੇ ਆਪਾਂ।
ਹਾਂਜੀ,
ਤੇ ਉਹ ਆਪਾਂ ਜਿੱਦਾਂ ਅਕਾਲ ਤਖਤ ਸਾਹਿਬ ਜਦੋਂ ਵੀ ਕਹਿਣਗੇ ਆਪਾਂ ਪੇਸ਼ ਕਰਾਂਗੇ, ਜੇ ਅੱਜ ਕਹਿਣਗੇ ਅੱਜ ਦੇ ਦਾਂਗੇ, ਜਦੋਂ ਸਾਨੂੰ ਬੁਲਾਵਾਂਗੇ ਆਪਾਂ ਨੂੰ ਹਾਜ਼ਰ ਕਰ ਦਿਆਂਗੇ।
ਠੀਕ ਹੈ ਖਾਲਸਾ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਜੀਤ ਸਿੰਘ ਖੋਸੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ। ਇਹ ਮੇਰੇ ਛੋਟੇ ਵੀਰ ਸ਼ਡੌਲ ਗਏ ਸੀ, ਜਿੱਥੇ ਇੱਕ ਮੈਂ ਤਾਂ ਉਹਨੂੰ ਬਦਚਲਣ ਕਹੂੰਗਾ, ਬੇਟੀ, ਬੱਚੀ, ਬੀਬੀ, ਕੁਝ ਵੀ ਸ਼ਬਦ ਵਰਤ ਲਓ, ਪਰ ਉਹਨੇ ਕੰਮ ਬਹੁਤ ਮਾੜਾ ਕੀਤਾ। ਉਹਨੇ ਆਹ ਕਮੰਡਲ ਹੱਥ 'ਚ ਫੜ ਕੇ ਤੇ ਗੁਰੂ ਨਾਨਕ ਸਾਹਿਬ ਦੇ ਵਸਤਰ ਧਾਰਨ ਕਰਕੇ ਸਵਾਂਗ ਰਚਿਆ ਸੀ। ਸ਼ਾਬਾਸ਼ ਇਹਨਾਂ ਵੀਰਾਂ ਦੇ, ਕਿਰਤੀ ਸਿੱਖ ਨੇ, 1400-1500 ਕਿਲੋਮੀਟਰ ਗਏ ਨੇ, ਉੱਥੋਂ ਉਹਦਾ ਸਵਾਂਗ ਰਚਣ ਵਾਲਾ ਸਾਰਾ ਸਮਾਨ ਲੈ ਕੇ ਆਏ ਨੇ।
ਟੋਟਲ ਕਿੰਨੇ ਸਿੰਘ ਗਏ ਸੀ ਤੇ ਕਿਹੜੀ ਜਥੇਬੰਦੀ ਨਾਲ ਉਹ ਸੀ?
7 ਸਿੰਘ ਗਏ ਸੀ, ਇਹ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਨਾਲ ਸੀਗੇ, ਵਾਰਸ ਪੰਜਾਬ ਭਾਈ ਦੀਪ ਸਿੰਘ ਸਿੱਧੂ ਵਾਲੀ ਦੇ ਵੀ ਸਿੰਘ ਸੀਗੇ ਨਾਲ। ਸੋ ਇਹਨਾਂ ਨੇ ਸਮਾਣੇ ਮੋਰਚੇ ਤੋਂ ਇਹਨਾਂ ਨੇ ਗੁਰਮਤਾ ਕਰਕੇ ਇਹ ਗਏ ਸੀ। ਪਰ ਮੈਨੂੰ ਅਫਸੋਸ ਆ ਵੀ ਅਕਾਲ ਤਖਤ ਸਾਹਿਬ ਤੋਂ ਵੀ ਇੱਕ ਟੀਮ ਗਈ ਸੀ, ਉਹ ਖਾਲੀ ਹੱਥ ਵਾਪਸ ਆ ਗਈ।
ਕਾਰਨ ਕੀ ਸਮਝਿਆ ਖਾਲਸਾ ਜੀ ਵੱਲੋਂ ਉਹ
ਦਬਾਅ, ਪ੍ਰੈਸ਼ਰ। ਇਹੀ ਸਿੰਘ 1.5-2 ਸਾਲ ਪਹਿਲਾਂ ਇੰਦੌਰ ਗਏ ਸੀ, ਸਿੰਧੀ ਪਰਿਵਾਰ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ, ਉਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆ ਤੇ ਕੁਝ ਸੰਪਰਦਾਵਾਂ ਦੇ ਲੋਕ, ਕੁਝ, ਸਾਰੀਆਂ ਨਹੀਂ, ਤੇ ਇਹ ਸ਼੍ਰੋਮਣੀ ਕਮੇਟੀ ਦੇ ਕੁਝ ਬੰਦੇ ਇਹ ਕਹਿੰਦੇ ਸੀ ਕਿ ਸਤਿਕਾਰ ਕਮੇਟੀ ਤੋੜਦੀ ਆ। ਜੇ ਉਹਨਾਂ ਦੀ ਸੰਘੀ ਉਦੋਂ ਨੱਪੀ ਹੁੰਦੀ ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ, ਤੇ ਆਹ ਦਿਨ ਨਹੀਂ ਸੀ ਦੇਖਣੇ ਪੈਣੇ ਅੱਜ।
ਸੋ ਇਸ ਕਰਕੇ ਇਹ ਕਿਰਤੀ ਵੀਰ ਇੰਨੀ ਲੰਮੀ ਵਾਟ ਕਰਕੇ ਆਏ ਆ, ਇਹਨਾਂ ਦਾ ਜਥਾ ਸ਼ਕਤ ਜਿੰਨੀ ਕੁ ਸਾਨੂੰ ਸਮਝ ਸੀ ਇਹਨਾਂ ਦਾ ਸਤਿਕਾਰ ਵੀ ਕੀਤਾ। ਇਹਨਾਂ ਦਾ ਧੰਨਵਾਦ ਕਰਦੇ ਆ। ਕੌਮ ਇਹਨਾਂ ਦੀ ਰੋਮ ਰੋਮ ਕਰਕੇ ਰਿਣੀ ਹੈ।
ਸਰ, ਅੱਜ ਅਕਾਲ ਤਖਤ ਪੁੱਜੇ ਹੋ, ਕਿ ਵਸਤਰ ਇੱਥੇ ਕੀ ਕਰਾਂਗੇ ਜਾਂ ਕਿਸ ਤਰ੍ਹਾਂ ਗੱਲਬਾਤ?
ਦੇਖੋ ਜੀ, ਅਕਾਲ ਤਖਤ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਤਖਤ ਆ ਤੇ ਫਸੀਲ ਦੇ ਥੱਲੇ ਅਰਦਾਸ ਕਰ ਦੇਣੀ ਆ। ਇਹ ਇੱਕ ਵਾਰੀ ਸ੍ਰੀ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਭੇਟ ਕਰ ਦੇਣਾ, ਰੱਖ ਦੇਣਾ ਆ। ਉਦੋਂ ਬਾਅਦ ਅਸੀਂ ਆਪ।